ਦੋਸਤੋ, ਭਾਰਤ ਦੇ ਜੰਮੂ ਕਸ਼ਮੀਰ ਰਾਜ ਵਿੱਚ ਪਿਛਲੇ ਸਮਿਆਂ ਦੌਰਾਨ ਕਸ਼ਮੀਰੀ ਪੰਡਤਾਂ ਤੇ ਹੋਏ ਜ਼ੁਲਮ ਬਾਰੇ ਤਾਂ ਬਹੁਤ ਲੋਕ ਬੋਲੇ, ਦਾ ਕਸ਼ਮੀਰ ਫਾਈਲਸ ਵਰਗੀਆਂ ਫਿਲਮਾਂ ਬਣੀਆਂ, ਪਰ ਕਸ਼ਮੀਰ ਵਿੱਚ ਵਸਦੇ ਸਿੱਖਾਂ ਨਾਲ ਕੀ ਕੀ ਵਾਪਰਿਆ, ਇਸ ਬਾਰੇ ਕਦੇ ਵੀ ਕਿਸੇ ਨੇ ਖੁੱਲ੍ਹ ਕੇ ਗੱਲ ਨਹੀਂ ਕੀਤੀ। ਕਸ਼ਮੀਰੀ ਸਿੱਖਾਂ ਉੱਤੇ ਹੋਏ ਜ਼ੁਲਮ ਬਾਰੇ ਸੁਣ ਕੇ ਇੱਕ ਵਾਰ ਤਾਂ ਰੂਹ ਕੰਬ ਜਾਂਦੀ ਹੈ। ਕਬਾਇਲੀ ਅਤੇ ਮਲਖਈ ਮੁਸਲਮਾਨਾਂ ਨੇ ਰਲ ਕੇ ਕਿਵੇਂ ਸਿੱਖ ਬੀਬੀਆਂ ਉੱਤੇ ਕਹਿਰ ਢਾਏ, ਜਬਰੀ ਕਸ਼ਮੀਰ ਵਿੱਚ ਵਸਦੀਆਂ ਸਿੱਖ ਔਰਤਾਂ ਨੂੰ ਚੁੱਕ ਕੇ ਪਾਕਿਸਤਾਨ ਲਿਜਾਣ ਦੀਆਂ ਕੋਸ਼ਿਸ਼ਾਂ ਹੋਈਆਂ, ਕਿਵੇਂ ਸੈਂਕੜੇ ਕਸ਼ਮੀਰੀ ਸਿੱਖਾਂ ਦੇ ਘਰ ਅੱਗ ਦੇ ਹਵਾਲੇ ਕਰ ਦਿੱਤੇ ਗਏ, ਸੁਣ ਕੇ ਰੂਹ ਕੰਬ ਜਾਂਦੀ ਹੈ। ਪਰ ਇਸ ਜ਼ੁਲਮ ਦੇ ਵਿਰੁੱਧ ਸਿੱਖ ਬੀਬੀਆਂ ਨੇ ਜੋ ਸੰਘਰਸ਼ ਕੀਤਾ ਤੇ ਉਸ ਦੇ ਖਿਲਾਫ ਡਟ ਕੇ ਖੜ੍ਹੀਆਂ ਹੋਈਆਂ ਤੇ ਆਪਣੇ ਧਰਮ ਤੇ ਪਰਪੱਕ ਰਹੀਆਂ, ਉਹ ਵੀ ਬਹੁਤ ਕਾਬਲੇ ਤਾਰੀਫ ਹੈ, ਜਿਸ ਨੂੰ ਅੱਜ ਸਿੱਖ ਕੌਮ ਭੁੱਲੀ ਬੈਠੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਜੰਮੂ ਕਸ਼ਮੀਰ ਵਿੱਚ ਰਹਿੰਦੇ ਸਿੱਖਾਂ ਨਾਲ ਵਾਪਰੀਆਂ ਕੁਝ ਦਰਦਨਾਕ ਘਟਨਾਵਾਂ ਬਾਰੇ ਜ਼ਿਕਰ ਕਰਾਂਗੇ, ਜਿਸ ਦਾ ਪਹਿਲਾਂ ਬਹੁਤ ਘੱਟ ਲੋਕਾਂ ਵੱਲੋਂ ਜ਼ਿਕਰ ਕੀਤਾ ਗਿਆ ਹੈ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਇਤਿਹਾਸ ਦੇ ਅਣਫੋਲੇ ਵਰਕਿਆਂ ਵਾਲਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਭਾਰਤੀ ਕਸ਼ਮੀਰ ਵਿੱਚ ਇੱਕ ਪਿੰਡ ਵਸਦਾ ਹੈ ਚੱਕ ਸਤਲੂ। ਸੰਨ 1947 ਵੇਲੇ ਇਸ ਪਿੰਡ ਵਿੱਚ 300 ਦੇ ਕਰੀਬ ਸਿੱਖ ਵਸਦੇ ਸਨ। ਪਿੰਡ ਵਿੱਚ ਕਈ ਘਰ ਮੁਸਲਮਾਨਾਂ ਦੇ ਵੀ ਹੈਗੇ ਸਨ, ਪਰ ਇੱਕ ਵਾਰ ਹੱਸਦੇ ਵਸਦੇ ਇਹਨਾਂ ਸਿੱਖ ਪਰਿਵਾਰਾਂ ਉੱਤੇ ਪਾਕਿਸਤਾਨੀ ਕਸ਼ਮੀਰ ਦੇ ਕਬਾਇਲੀ ਮੁਸਲਮਾਨਾਂ ਨੇ ਸਥਾਨਕ ਪਿੰਡ ਦੇ ਮੁਸਲਮਾਨਾਂ ਨਾਲ ਮਿਲ ਕੇ ਹਮਲਾ ਕਰ ਦਿੱਤਾ। ਇਸ ਹਮਲੇ ਵਿੱਚ ਸਿੱਖ ਗਿਣਤੀ ਵਿੱਚ ਦੁਸ਼ਮਣ ਦੇ ਮੁਕਾਬਲੇ ਆਟੇ ਵਿੱਚ ਲੂਣ ਬਰਾਬਰ ਹੀ ਸਨ, ਪਰ ਫਿਰ ਵੀ ਉਹਨਾਂ ਯੋਧਿਆਂ ਨੇ ਜ਼ਾਲਮਾਂ ਦਾ ਡਟ ਕੇ ਮੁਕਾਬਲਾ ਕੀਤਾ। ਇਸ ਹਮਲੇ ਵਿੱਚ ਬਹੁਤ ਸਾਰੇ ਸਿੱਖਾਂ ਦੀਆਂ ਜਾਨਾਂ ਚਲੀਆਂ ਗਈਆਂ। ਇਸੇ ਚੱਕ ਸਤਲੂ ਪਿੰਡ ਦਾ ਹੀ ਰਹਿਣ ਵਾਲਾ ਇੱਕ ਸਿੱਖ ਸਰਦਾਰ ਅਰਜਨ ਸਿੰਘ ਜਿਉਂਦੇ ਜੀ ਉਹਨਾਂ ਕਬਾਇਲੀ ਮੁਸਲਮਾਨਾਂ ਦੇ ਹੱਥ ਆ ਜਾਂਦਾ ਹੈ। ਦੁਸ਼ਮਣਾਂ ਨੇ ਉਸ ਨੂੰ ਬਹੁਤ ਕੋਸ਼ਿਸ਼ ਕੀਤੀ ਕਿ ਉਸ ਦਾ ਧਰਮ ਤਬਦੀਲ ਕਰਕੇ ਉਸ ਨੂੰ ਮੁਸਲਮਾਨ ਬਣਾ ਦਿੱਤਾ ਜਾਵੇ, ਪਰ ਸਰਦਾਰ ਅਰਜਨ ਸਿੰਘ ਆਪਣੇ ਧਰਮ ਤੇ ਪਰਪੱਕ ਰਿਹਾ ਤੇ ਉਸ ਨੇ ਦੁਸ਼ਮਣਾਂ ਦੀ ਈਨ ਨਾ ਮੰਨੀ, ਜਿਸ ਤੋਂ ਬਾਅਦ ਫਿਰ ਗੁੱਸੇ ਵਿੱਚ ਭੜਕੇ ਉਹਨਾਂ ਦਰਿੰਦਿਆਂ ਵੱਲੋਂ ਸਰਦਾਰ ਅਰਜਨ ਸਿੰਘ ਨੂੰ ਫੜ ਕੇ ਬਾਰਾਮੂਲਾ ਵਿੱਚ ਪੈਂਦੇ ਇੱਕ ਕੱਚੇ ਪੁਲ ਦੇ ਹੇਠਾਂ ਰੇਤਾ ਵਿੱਚ ਜਿਉਂਦਿਆਂ ਦੱਬ ਦਿੱਤਾ ਜਾਂਦਾ ਹੈ। ਉਸ ਸਿੰਘ ਦੀ ਧੌਣ ਅਤੇ ਮੂੰਹ ਬਾਹਰ ਰੱਖੇ ਗਏ। ਇਹਨਾਂ ਜ਼ਾਲਮਾਂ ਵੱਲੋਂ ਰੋਟੀਆਂ ਪਕਾਉਣ ਵਾਲੇ ਇੱਕ ਤਵੇ ਨੂੰ ਗਰਮ ਕੀਤਾ ਗਿਆ। ਇੱਕ ਵਾਰ ਫੇਰ ਸਰਦਾਰ ਅਰਜਨ ਸਿੰਘ ਨੂੰ ਮੁਸਲਮਾਨ ਬਣਨ ਲਈ ਪੁੱਛਿਆ ਗਿਆ, ਪਰ ਅੱਗੋਂ ਸਰਦਾਰ ਅਰਜਨ ਸਿੰਘ ਨੇ ਇੱਕ ਜ਼ੋਰਦਾਰ ਗਰਜਵੀਂ ਆਵਾਜ਼ ਵਿੱਚ ਜੈਕਾਰਾ ਗਜਾ ਕੇ ਜਵਾਬ ਦਿੱਤਾ। ਇਹ ਸੁਣ ਉਹਨਾਂ ਪਾਪੀਆਂ ਨੇ ਸਰਦਾਰ ਅਰਜਨ ਸਿੰਘ ਦਾ ਸਿਰ ਸਰੀਰ ਨਾਲੋਂ ਵੱਖ ਕਰ ਦਿੱਤਾ ਤੇ ਜੋ ਰੋਟੀਆਂ ਪਕਾਉਣ ਵਾਲਾ ਤਵਾ ਗਰਮ ਕੀਤਾ ਹੋਇਆ ਸੀ, ਉਸ ਗਰਮ ਤਵੇ ਨੂੰ ਧੌਣ ਉੱਤੇ ਰੱਖ ਦਿੱਤਾ। ਇਸ ਜ਼ੁਲਮ ਕਾਰਨ ਬਹੁਤ ਚਿਰ ਉਸ ਸਿੱਖ ਦਾ ਧੜ ਤੜਫਦਾ ਰਿਹਾ, ਪਰ ਉਹ ਕਬਾਇਲੀ ਮੁਸਲਮਾਨ ਗੁਰੂ ਦੇ ਸਿੱਖ ਦਾ ਇਹ ਹਸ਼ਰ ਵੇਖ ਕੇ ਉੱਚੀ ਉੱਚੀ ਹੱਸਦੇ ਰਹੇ। ਚੱਕ ਸਤਲੂ ਪਿੰਡ ਵਿੱਚ ਕੀਤੇ ਇਸ ਹਮਲੇ ਦੌਰਾਨ ਕਬਾਇਲੀਆਂ ਨੇ ਬਹੁਤ ਸਾਰੀਆਂ ਸਿੱਖ ਬੀਬੀਆਂ ਨੂੰ ਜਿਉਂਦਿਆਂ ਫੜ ਕੇ ਗ੍ਰਿਫਤਾਰ ਕਰ ਲਿਆ ਸੀ। ਉਹ ਇਹਨਾਂ ਸਿੱਖ ਔਰਤਾਂ ਨੂੰ ਪਾਕਿਸਤਾਨ ਲਿਜਾ ਕੇ ਜਬਰੀ ਉਹਨਾਂ ਦਾ ਧਰਮ ਪਰਿਵਰਤਨ ਕਰਕੇ ਉਹਨਾਂ ਨੂੰ ਆਪਣੇ ਘਰ ਵਿੱਚ ਰਖੈਲਾਂ ਬਣਾ ਕੇ ਰੱਖਣਾ ਚਾਹੁੰਦੇ ਸਨ।
ਇਹ ਦਰਿੰਦੇ اک ਕਾਫ਼ਲਾ ਬਣਾ ਕੇ ਪਾਕਿਸਤਾਨ ਵੱਲ ਤੁਰੇ ਜਾ ਰਹੇ ਹੁੰਦੇ ਹਨ। ਗ੍ਰਿਫ਼ਤਾਰ ਕੀਤੀਆਂ ਸਿੱਖ ਬੀਬੀਆਂ ਵਿਚਾਲੇ ਸਨ, ਅੱਧੇ ਹਮਲਾਵਰ ਅੱਗੇ ਸਨ ਤੇ ਅੱਧੇ ਉਹਨਾਂ ਦੇ ਪਿੱਛੇ। ਜਿਸ ਵੇਲੇ ਇਹ ਸਾਰਾ ਹਜੂਮ ਜੇਹਲਮ ਦਰਿਆ ਦਾ ਪੁਲ ਪਾਰ ਕਰ ਰਿਹਾ ਹੁੰਦਾ ਹੈ, ਤਾਂ ਪੁਲ ਦੇ ਐਨ ਵਿਚਕਾਰ ਪਹੁੰਚਣ ਤੇ ਇੱਕ ਸਿੱਖ ਬੀਬੀ ਨੇ ਬੜੇ ਜੋਸ਼ ਦੇ ਨਾਲ ਬੋਲੇ ਸੋ ਨਿਹਾਲ ਦਾ ਜੈਕਾਰਾ ਗਜਾਇਆ। ਜੈਕਾਰਾ ਸੁਣਦਿਆਂ ਹੀ ਜੈਕਾਰੇ ਦਾ ਜਵਾਬ ਦਿੰਦਿਆਂ ਉਸ ਵਕਤ ਸਾਰੀਆਂ ਸਿੱਖ ਬੀਬੀਆਂ ਨੇ ਪਲ ਝਪਕਦਿਆਂ ਜੇਹਲਮ ਦਰਿਆ ਦੇ ਵਿੱਚ ਜਿਉਂਦਿਆਂ ਛਾਲਾਂ ਮਾਰ ਦਿੱਤੀਆਂ। ਇਹ ਵੇਖ ਕੇ ਹਮਲਾਵਰ ਹੱਥ ਮਲਦੇ ਰਹਿ ਗਏ, ਪਰ ਇਹਨਾਂ ਪਾਪੀਆਂ ਨੇ ਦਰਿਆ ਵਿੱਚ ਰੁੜ੍ਹੀਆਂ ਜਾਂਦੀਆਂ ਸਿੱਖ ਬੀਬੀਆਂ ਉੱਤੇ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ। ਗੋਲੀਆਂ ਨਾਲ ਸਾਰੀਆਂ ਸਿੱਖ ਬੀਬੀਆਂ ਸ਼ਹੀਦ ਹੋ ਗਈਆਂ। ਇਹਨਾਂ ਬਹਾਦਰ ਸਿੱਖ ਬੀਬੀਆਂ ਨੇ ਦਰਿਆ ਵਿੱਚ ਛਾਲਾਂ ਮਾਰ ਕੇ ਆਪਣੀ ਜਾਨ ਤਾਂ ਕੁਰਬਾਨ ਕਰ ਦਿੱਤੀ, ਪਰ ਜਬਰੀ ਮੁਸਲਮਾਨ ਹੋਣਾ ਤੇ ਉਹਨਾਂ ਕਬਾਇਲੀਆਂ ਦੀਆਂ ਰਖੈਲਾਂ ਬਣਨਾ ਸਵੀਕਾਰ ਨਾ ਕੀਤਾ। ਜਿਉਂਦੇ ਜੀ ਕਿਸੇ ਵੀ ਸਿੰਘਣੀ ਨੂੰ ਉਹ ਪਾਪੀ ਪਾਕਿਸਤਾਨ ਨਾ ਲਿਜਾ ਸਕੇ। ਕਬਾਇਲੀ ਮੁਸਲਮਾਨਾਂ ਦੁਆਰਾ ਕੀਤੇ ਗਏ ਇਸ ਹਮਲੇ ਵਿੱਚ ਚੱਕ ਸਤਲੂ ਪਿੰਡ ਦੇ 90 ਤੋਂ ਵੱਧ ਸਿੱਖ ਉਸ ਵਕਤ ਸ਼ਹੀਦ ਹੋਏ ਸਨ। ਇਸ ਪਿੰਡ ਨੂੰ ਚੱਕ ਗੁਜਰੀ ਵੀ ਕਿਹਾ ਜਾਂਦਾ ਹੈ। ਅਜਿਹੀ ਹੀ ਇੱਕ ਦਰਦ ਭਰੀ ਤੇ ਖੌਫਨਾਕ ਘਟਨਾ ਅਸੀਂ ਤੁਹਾਨੂੰ ਹੋਰ ਸੁਣਾਉਂਦੇ ਹਾਂ। ਜੰਮੂ ਕਸ਼ਮੀਰ ਦੇ ਬਾਰਾਮੂਲਾ ਜ਼ਿਲ੍ਹੇ ਵਿੱਚ ਇੱਕ ਪਿੰਡ ਪੈਂਦਾ ਹੈ ਪਾਂਜਲਾ ਘੁੰਡਵਾਲ। ਇਸੇ ਪਿੰਡ ਵਿੱਚ ਵੀ 300 ਤੋਂ ਵੱਧ ਸਿੱਖ ਵਸਦੇ ਸਨ, ਪਰ ਸਾਲ 2004 ਦੇ ਵਿੱਚ ਇਸ ਪਿੰਡ ਦੇ ਸਿੱਖਾਂ ਨੂੰ ਵੀ ਪਤਾ ਲੱਗਾ ਕਿ ਉਹਨਾਂ ਪਾਕਿਸਤਾਨੀ ਕਬਾਇਲੀਆਂ ਦਾ ਇਹਨਾਂ ਉੱਤੇ ਹਮਲਾ ਹੋਣ ਵਾਲਾ ਹੈ। ਉਦੋਂ ਵੀ ਹਮਲਾਵਰ ਬਹੁਤ ਵੱਡੀ ਗਿਣਤੀ ਵਿੱਚ ਸਨ। ਪਾਂਜਲਾ ਪਿੰਡ ਦੇ ਸਾਰੇ ਸਿੱਖ ਇਕੱਠੇ ਹੁੰਦੇ ਤੇ ਇੱਕ ਗੁਰਮਤਾ ਪੁਗਾ ਕੇ ਆਪਣੇ ਪਰਿਵਾਰ, ਬੀਬੀਆਂ, ਬੱਚਿਆਂ ਸਮੇਤ ਆਪਣੇ ਕੀਮਤੀ ਸਮਾਨ ਨੂੰ ਨਾਲ ਲੈ ਕੇ ਇੱਕ ਸੰਘਣੇ ਜੰਗਲ ਵੱਲ ਚੱਲ ਪੈਂਦੇ ਹਨ। ਸੰਘਣੇ ਜੰਗਲ ਰਾਹੀਂ ਇਹ ਸਿੱਖ ਤੁਰਦੇ ਤੁਰਦੇ ਸਪੌਰ ਪਹੁੰਚਦੇ ਤੇ ਇੱਥੋਂ ਅੱਗੇ ਬਲਗਮ ਸ਼ੋਰੇ ਦੇ ਇਲਾਕੇ ਵਿੱਚ ਇਹਨਾਂ ਸਿੱਖਾਂ ਦੀ ਦੁਸ਼ਮਣ ਦੇ ਨਾਲ ਟੱਕਰ ਹੋ ਜਾਂਦੀ ਹੈ। ਇਸ ਹਮਲੇ ਵਿੱਚ ਬਹੁਤ ਸਾਰੇ ਸਿੰਘ ਸਿੰਘਣੀਆਂ ਸ਼ਹੀਦ ਹੋ ਗਏ ਸਨ, ਕਿਉਂਕਿ ਉਹਨਾਂ ਹਮਲਾਵਰਾਂ ਦੀ ਗਿਣਤੀ ਹਜ਼ਾਰਾਂ ਦੇ ਵਿੱਚ ਸੀ, ਜਦ ਕਿ ਸਿੱਖ ਸਿਰਫ 300 ਦੇ ਕਰੀਬ ਸਨ। ਹਮਲਾਵਰਾਂ ਕੋਲ AK-47 ਵਰਗੇ ਮਾਰੂ ਹਥਿਆਰ ਸਨ, ਸਿੱਖਾਂ ਕੋਲ ਸਿਰਫ ਡਾਂਗਾਂ ਕਿਰਪਾਨਾਂ ਹੀ ਸਨ। ਜਦੋਂ ਇਸ ਹਮਲੇ ਵਿੱਚ ਕਾਫੀ ਸਿੱਖ ਮਾਰੇ ਗਏ ਤਾਂ ਜਿਹੜੇ ਬਾਕੀ ਪਰਿਵਾਰ ਜਿਉਂਦੇ ਬਚੇ, ਉਹ ਵਾਪਸ ਆਪਣੇ ਪਿੰਡ ਵੱਲ ਨੂੰ ਦੌੜ ਪਏ। ਹੋਰ ਉਹ ਜਾਂਦੇ ਵੀ ਕਿੱਧਰ? ਕੋਈ ਵੀ ਉਹਨਾਂ ਦੀ ਮਦਦ ਕਰਨ ਵਾਲਾ ਨਹੀਂ ਸੀ, ਕਿਉਂਕਿ ਸਾਰਾ ਇਲਾਕਾ ਹੀ ਮੁਸਲਮਾਨਾਂ ਦਾ ਸੀ। ਕਈ ਦਿਨਾਂ ਦੇ ਭੁੱਖੇ ਪਿਆਸੇ ਤੇ ਜ਼ਖਮੀ ਹੋਏ ਇਹ ਸਿੱਖ ਜਦੋਂ ਆਪਣੇ ਪਿੰਡ ਵਾਪਸ ਪਹੁੰਚੇ ਤਾਂ ਪਿੰਡ ਵਿੱਚ ਰਹਿੰਦੇ ਕੁਝ ਮੁਸਲਮਾਨ ਪਰਿਵਾਰਾਂ ਨੇ ਇਹਨਾਂ ਨੂੰ ਧਰਵਾਸਾ ਦਿੱਤਾ ਤੇ ਕਿਹਾ ਕਿ ਅਸੀਂ ਤੁਹਾਡੀ ਮਦਦ ਕਰਾਂਗੇ, ਤੁਸੀਂ ਬੇਫਿਕਰ ਹੋ ਕੇ ਆਪਣੇ ਘਰਾਂ ਵਿੱਚ ਰਹੋ। ਪਰ ਇਹ ਭੋਲੇ ਸਿੱਖ ਨਹੀਂ ਜਾਣਦੇ ਸਨ ਕਿ ਜਿਹੜੇ ਲੋਕ ਸਾਨੂੰ ਧਰਵਾਸਾ ਦੇ ਰਹੇ ਹਨ, ਅੰਦਰੋਂ ਇਹਨਾਂ ਦੇ ਦਿਲਾਂ ਵਿੱਚ ਬਹੁਤ ਵੱਡਾ ਪਾਪ ਛੁਪਿਆ ਹੋਇਆ ਹੈ। ਜਦੋਂ ਸਿੱਖ ਥੋੜ੍ਹਾ ਦਿਲ ਧਾਰ ਕੇ ਅਜੇ ਆਪਣੇ ਘਰਾਂ ਵਿੱਚ ਹੀ ਪਹੁੰਚੇ ਸਨ ਤਾਂ ਪਿੰਡ ਦੇ ਉਹਨਾਂ ਮੁਸਲਮਾਨਾਂ ਨੇ ਪਾਕਿਸਤਾਨੀ ਕਬਾਇਲੀ ਮੁਸਲਮਾਨਾਂ ਨਾਲ ਰਲ ਕੇ ਨਿਹੱਥੇ ਤੇ ਜ਼ਖਮੀ ਬੈਠੇ ਇਹਨਾਂ ਸਿੱਖਾਂ ਉੱਤੇ ਇੱਕ ਜ਼ੋਰਦਾਰ ਹਮਲਾ ਕਰ ਦਿੱਤਾ ਤੇ ਇਹਨਾਂ ਭੁੱਖੇ ਤਿਹਾਏ ਸਿੱਖ ਨੌਜਵਾਨਾਂ, ਬਜ਼ੁਰਗਾਂ, ਔਰਤਾਂ ਤੇ ਬੱਚਿਆਂ ਨੂੰ ਤਲਵਾਰਾਂ ਦੇ ਨਾਲ ਕੋਹ-ਕੋਹ ਕੇ ਸ਼ਹੀਦ ਕਰ ਦਿੱਤਾ ਗਿਆ। ਇਹਨਾਂ ਸਿੱਖਾਂ ਵਿੱਚ ਹੀ ਇੱਕ ਬਜ਼ੁਰਗ ਮਾਤਾ ਜੀ ਸਨ, ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਗੋਪੀ ਕੌਰ ਦੱਸਿਆ ਜਾਂਦਾ ਹੈ, ਜੋ ਪਾਝਲਾ ਪਿੰਡ ਦੇ ਸਰਦਾਰ ਗਰੀਬ ਸਿੰਘ ਦੇ ਧਰਮ ਸੁਪਤਨੀ ਸਨ। ਇਹ ਮਾਤਾ ਗੋਪੀ ਕੌਰ ਕਿਵੇਂ ਨਾ ਕਿਵੇਂ ਇਸ ਹਮਲੇ ਵਿੱਚ ਜਿਉਂਦੀ ਬਚ ਗਈ ਤੇ ਇਸ ਦੇ ਨਾਲ ਦੋ ਇਸ ਦੇ ਛੋਟੇ-ਛੋਟੇ ਬੱਚੇ ਵੀ ਸਨ। ਇਸ ਮਾਤਾ ਨੂੰ ਵੀ ਕਬਾਇਲੀ ਮੁਸਲਮਾਨ ਪਾਕਿਸਤਾਨ ਲਿਜਾਣਾ ਚਾਹੁੰਦੇ ਸਨ। ਮਾਤਾ ਸਿਰਫ ਇਕਲੌਤੀ ਬਚੀ ਸੀ, ਉਸ ਕੋਲ ਕੋਈ ਹੋਰ ਚਾਰਾ ਨਹੀਂ ਸੀ। ਦੁਸ਼ਮਣ ਹਜ਼ਾਰਾਂ ਵਿੱਚ ਸੀ। ਤਾਂ ਉਹ ਮਾਤਾ ਗੋਪੀ ਕੌਰ ਉਹਨਾਂ ਹਮਲਾਵਰਾਂ ਨੂੰ ਕਹਿੰਦੀ ਹੈ ਕਿ ਮੈਂ ਤੁਹਾਡੇ ਨਾਲ ਪਾਕਿਸਤਾਨ ਚਲੀ ਜਾਵਾਂਗੀ, ਪਰ ਪਹਿਲਾਂ ਮੇਰੇ ਨਾਲ ਮੇਰੇ ਪਿੰਡ ਦੇ ਸ਼ਹੀਦ ਹੋਏ ਇਹਨਾਂ ਸਿੱਖਾਂ ਦਾ ਅੰਤਿਮ ਸੰਸਕਾਰ ਕਰਵਾਓ। ਦੁਸ਼ਮਣ ਇਹ ਗੱਲ ਮੰਨ ਜਾਂਦੇ ਹਨ। ਬਹੁਤ ਸਾਰੀਆਂ ਲੱਕੜਾਂ ਇਕੱਠੀਆਂ ਕੀਤੀਆਂ ਗਈਆਂ। ਸਾਰੀਆਂ ਲੱਕੜਾਂ ਇੱਕੋ ਥਾਂ ਤੇ ਇਕੱਠੀਆਂ ਕਰਕੇ ਇੱਕ ਬਹੁਤ ਵੱਡੀ ਚਿਤਾ ਬਣਾ ਦਿੱਤੀ ਗਈ, ਜਿਸ ਤੋਂ ਬਾਅਦ ਸ਼ਹੀਦ ਹੋਏ ਸਾਰੇ ਉਹਨਾਂ ਸਿੱਖਾਂ ਨੂੰ ਇਕੱਠਿਆਂ ਇੱਕੋ ਜਗ੍ਹਾ ਲੱਕੜਾਂ ਤੇ ਰੱਖ ਕੇ ਅੱਗ ਲਗਾ ਦਿੱਤੀ ਗਈ। ਅਗਨੀ ਦੀ ਸੇਵਾ ਮਾਤਾ ਗੋਪੀ ਕੌਰ ਨੇ ਆਪ ਕੀਤੀ। ਚੰਦ ਮਿੰਟਾਂ ਵਿੱਚ ਹੀ ਲੱਕੜਾਂ ਤੇ ਉਹਨਾਂ ਦੇ ਉੱਤੇ ਪਏ ਸ਼ਹੀਦ ਸਿੰਘਾਂ ਦੇ ਸਰੀਰ ਭਾਂਬੜ ਬਣ ਕੇ ਮੱਚਣ ਲੱਗੇ। ਅੱਗ ਤੋਂ ਸੇਕ ਪੈਂਦਾ ਵੇਖ ਕੇ ਉਹ ਹਮਲਾਵਰ ਉਸ ਵੱਡੀ ਚਿਤਾ ਤੋਂ ਥੋੜ੍ਹਾ ਪਿੱਛੇ ਹਟ ਕੇ ਖੜ੍ਹ ਗਏ। ਮਾਤਾ ਗੋਪੀ ਕੌਰ ਨੇ ਆਪਣੇ ਦੋਹਾਂ ਬੱਚਿਆਂ ਨੂੰ ਚੁੱਕ ਕੇ ਸਿੱਖਾਂ ਦੀ ਜਲ ਰਹੀ ਚਿਤਾ ਦੀਆਂ ਵਾਹਿਗੁਰੂ ਦਾ ਨਾਮ ਜਪਦੇ ਹੋਏ ਪੰਜ ਪਰਕਰਮਾ ਕੀਤੀਆਂ ਤੇ ਫਿਰ ਇੱਕਦਮ ਉੱਚੀ ਆਵਾਜ਼ ਵਿੱਚ ਜੈਕਾਰਾ ਗਜਾਉਂਦੇ ਹੋਏ ਆਪਣੇ ਉਹਨਾਂ ਦੋਹਾਂ ਬੱਚਿਆਂ ਸਮੇਤ ਸਿੱਖੀ ਸਿਦਕ ਨੂੰ ਨਿਭਾਉਂਦਿਆਂ ਮਾਤਾ ਗੋਪੀ ਕੌਰ ਨੇ ਉਸੇ ਚਿਤਾ ਵਿੱਚ ਹੀ ਛਾਲ ਮਾਰ ਦਿੱਤੀ ਤੇ ਉਹਨਾਂ ਸ਼ਹੀਦ ਹੋਏ ਸਿੱਖਾਂ ਦੇ ਨਾਲ ਹੀ ਆਪਣੀ ਜਾਨ ਕੁਰਬਾਨ ਕਰ ਗਈ, ਪਰ ਦੁਸ਼ਮਣਾਂ ਦੇ ਨਾਲ ਜਾਣਾ ਉਸਨੇ ਸਵੀਕਾਰ ਨਾ ਕੀਤਾ। ਦੋਸਤੋ, ਇਹ ਸਨ ਦੋ ਘਟਨਾਵਾਂ ਜੋ ਕਸ਼ਮੀਰ ਵਿੱਚ ਵਸਦੇ ਸਿੱਖਾਂ ਨਾਲ ਵਾਪਰੀਆਂ, ਜਿਨ੍ਹਾਂ ਨੂੰ ਸੁਣ ਕੇ ਇੱਕ ਵਾਰ ਰੂਹ ਕੰਬ ਜਾਂਦੀ ਹੈ। ਸਿੱਖ ਕੌਮ ਦੇ ਇਹ ਉਹ ਸ਼ਹੀਦ ਹਨ ਜੋ ਇੰਨੀ ਵੱਡੀ ਕੁਰਬਾਨੀ ਹੋਣ ਕਰਕੇ ਵੀ ਅੱਜ ਗੁਮਨਾਮ ਹਨ। ਪਤਾ ਨਹੀਂ ਕਿਉਂ ਸਾਡੇ ਪ੍ਰਚਾਰਕਾਂ ਵੱਲੋਂ ਇਹਨਾਂ ਸਿਦਕੀ ਸਿੱਖਾਂ ਬਾਰੇ ਕੌਮ ਨੂੰ ਦੱਸਿਆ ਨਹੀਂ ਜਾਂਦਾ। ਤੁਸੀਂ ਸਾਰੇ ਆਪਣਾ ਫਰਜ਼ ਸਮਝਦੇ ਹੋਏ ਇਸ ਅਣਗੌਲੇ ਇਤਿਹਾਸ ਨੂੰ ਹਰ ਇੱਕ ਸਿੱਖ ਤੱਕ ਜ਼ਰੂਰ ਪਹੁੰਚਾਇਓ। ਅੱਜ ਇਸ ਵੀਡੀਓ ਵਿੱਚ ਤਾਂ ਅਸੀਂ ਸਿਰਫ ਦੋ ਘਟਨਾਵਾਂ ਦਾ ਜ਼ਿਕਰ ਕੀਤਾ ਹੈ, ਹੋਰ ਪਤਾ ਨਹੀਂ ਕਿੰਨੇ ਹਜ਼ਾਰਾਂ ਅਜਿਹੇ ਖੌਫਨਾਕ ਕਾਂਡ ਹਨ ਜੋ ਸਿੱਖ ਕੌਮ ਨਾਲ ਵਾਪਰੇ। ਅੱਜ ਲੋੜ ਹੈ ਉਹਨਾਂ ਬਾਰੇ ਜਾਣਨ ਦੀ। ਸੋ ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।